ਤੁਸੀਂ ਬੈਠੋ, ਉਹਨਾਂ ਨੇ ਆਪਦੀ ਗੱਲ ਕਹਿ ਲਈ ਹੈ। ਮੰਤਰੀ ਜੀ, ਹਾਂ ਚੀਮਾ ਜੀ,
ਦੇਖੋ ਦੇਖੋ ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਹਮੇਸ਼ਾ ਹੀ ਹਮੇਸ਼ਾ ਹੀ ਝੂਠ ਬੋਲਣ ਦੇ ਮਾਹਰ ਨੇਗੇ।
ਮੈਂ ਨਾਰੇ ਰਿਕਾਰਡ ਨਾ ਕੀਤੇ ਜਾਣ। ਮੈਂ
ਸਪੀਕਰ ਸਾਹਿਬ, ਆਪਣੀਆਂ ਭਾਵਨਾਵਾਂ ਦਾ ਪ੍ਰਗਟਾਵਾ ਜਿਹੜਾ ਉਹ ਸਾਡੇ ਸਾਥੀ ਕਰ ਰਹੇ ਨੇਗੇ।
ਸਾਰੇ ਮਾਣਯੋਗ ਮੈਂਬਰ ਨੂੰ ਬੇਨਤੀ ਕਰਦਾ ਹੈ ਕਿ ਉਹ ਆਪਣੀ ਆਪਣੀ ਜਗ੍ਹਾ ਤੇ ਚਲੇ ਜਾਣ।
ਸਪੀਕਰ ਸਾਹਿਬ,
ਦੇਖੋ, ਇਹ ਜਿਹੜੀ ਤੁਸੀਂ ਜਿਹੜਾ ਤੁਸੀਂ ਇਹ ਪਲੇ ਕਾਰਡ ਚੱਕੇ ਆ, ਤੁਸੀਂ ਬੈਠੋ ਜਾ ਕੇ ਆਪਣੀ ਆਪਣੀ ਜਗ੍ਹਾ ਤੇ ਬੈਠੋ। ਮੋਦੀ ਜੀ ਨੂੰ ਸੋਲਾਂ ਸੌ ਕਰੋੜ ਰੁਪਈਆ ਤਾਂ ਦੇ ਦੇਣਾ ਚਾਹੀਦਾ। ਇਹ ਜਿਹੜਾ ਜੁਮਲਾ ਨਹੀਂ ਚਾਹੀਦਾ, ਮੈਂ ਵੀ ਤੁਹਾਡੇ ਨਾਲ ਸਹਿਮਤ ਹਾਂ, ਪਰ ਤੁਸੀਂ ਉੱਥੇ ਚੱਲ ਕੇ ਬੈਠੋ। ਤੁਸੀਂ ਬੈਠੋ, ਉਹਨਾਂ ਨੇ ਆਪਦੀ ਗੱਲ ਕਹਿ ਲਈ ਹੈ। ਮੰਤਰੀ ਜੀ, ਹਾਂ ਚੀਮਾ ਜੀ,
ਦੇਖੋ ਦੇਖੋ ਸਪੀਕਰ ਸਾਹਿਬ, ਆਪਣੀਆਂ ਭਾਵਨਾਵਾਂ ਦਾ ਪ੍ਰਗਟਾਵਾ ਜਿਹੜਾ ਉਹ ਸਾਡੇ ਸਾਥੀ ਕਰ ਰਹੇ ਨੇਗੇ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਹਮੇਸ਼ਾ ਹੀ ਹਮੇਸ਼ਾ ਹੀ ਝੂਠ ਬੋਲਣ ਦੇ ਮਾਹਰ ਨੇਗੇ।
ਮੈਂ ਨਾਰੇ ਰਿਕਾਰਡ ਨਾ ਕੀਤੇ ਜਾਣ। ਮੈਂ ਸਾਰੇ ਮਾਣਯੋਗ ਮੈਂਬਰ ਨੂੰ ਬੇਨਤੀ ਕਰਦਾ ਹੈ ਕਿ ਉਹ ਆਪਣੀ ਆਪਣੀ ਜਗ੍ਹਾ ਤੇ ਚਲੇ ਜਾਣ।
ਸਪੀਕਰ ਸਾਹਿਬ।
ਦੇਖੋ, ਇਹ ਜਿਹੜੀ ਤੁਸੀਂ ਜਿਹੜਾ ਤੁਸੀਂ ਇਹ ਪਲੇ ਕਾਰਡ ਚੱਕੇ ਆ, ਤੁਸੀਂ ਬੈਠੋ ਜਾ ਕੇ ਆਪਣੀ ਆਪਣੀ ਜਗ੍ਹਾ ਤੇ ਬੈਠੋ। ਮੋਦੀ ਜੀ ਨੂੰ ਸੋਲਾਂ ਸੌ ਕਰੋੜ ਰੁਪਈਆ ਤਾਂ ਦੇ ਦੇਣਾ ਚਾਹੀਦਾ। ਇਹ ਜਿਹੜਾ ਜੁਮਲਾ ਨਹੀਂ ਚਾਹੀਦਾ, ਮੈਂ ਵੀ ਤੁਹਾਡੇ ਨਾਲ ਸਹਿਮਤ ਹਾਂ, ਪਰ ਤੁਸੀਂ ਉੱਥੇ ਚੱਲ ਕੇ ਬੈਠੋ। ਸਾਰੇ ਸਹਿਮਤ ਹੈ ਹਾਊਸ ਦੇ ਜਿਹੜੇ ਸਾਰੇ ਮੈਂਬਰ, ਭਾਵੇਂ ਟ੍ਰੈਜਰੀ ਹੋਵੇ, ਭਾਵੇਂ ਆਪੋਜੀਸ਼ਨ ਹੋਵੇ, ਸਾਰੇ ਮੈਂਬਰ ਸਹਿਮਤ ਨੇ, ਲੇਕਿਨ ਆਪਾਂ ਹਾਊਸ ਦੀ ਕਾਰਵਾਈ ਨੂੰ ਚੱਲਣ ਦਈਏ। ਹਾਂ, ਮੈਂ ਸਦਨ ਦੇ ਸਾਰੇ ਸਤਿਕਾਰਯੋਗ ਮੈਂਬਰਾਂ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਜਾ ਕੇ ਬੈਠਣ। ਮੈਂ ਸਾਰੇ ਸਤਿਕਾਰਯੋਗ ਮੈਂਬਰਾਂ ਦੀਆਂ ਭਾਵਨਾਵਾਂ ਨਾਲ ਸਹਿਮਤ ਹਾਂ, ਪਰ ਮੈਂ ਬੇਨਤੀ ਕਰਦਾ ਕਿ ਆਪਾਂ ਵਿਧਾਨ ਸਭਾ ਦਾ ਜਿਹੜਾ ਹੈ ਇਹ ਕਾਰਵਾਈ ਨੂੰ ਚਲਾਈ ਰੱਖੀਏ। ਸਾਰੇ ਸਤਿਕਾਰਯੋਗ ਮੈਂਬਰਾਂ ਨੂੰ ਮੈਂ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਚਲੇ ਜਾਓ, ਆਪਣੀ ਆਪਣੀ ਜਗ੍ਹਾ ਤੇ ਜਾਓ।
ਸਾਰੇ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਚਲੇ ਜਾਣ। ਮੈਂ ਤੁਹਾਡੀਆਂ ਸਾਰੀਆਂ ਗੱਲਾਂ ਨਾਲ, ਇਹਦੇ ਨਾਲ ਸਹਿਮਤ ਹਾਂ, ਇਸ ਮੰਗ ਨਾਲ ਮੈਂ ਵੀ ਸਹਿਮਤ ਹਾਂ, ਸਾਰੇ ਸਹਿਮਤ ਨੇ, ਹਾਊਸ ਸਾਰਾ ਸਹਿਮਤ ਹੈ, ਪਰ ਆਪਾਂ ਕਾਰਵਾਈ ਚੱਲਣ ਦਈਏ। ਸਦਨ ਵੀਹ ਮਿੰਟ ਲਈ ਸਥਗਿਤ ਕੀਤਾ ਜਾਂਦਾ ਹੈ।